ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਠਾਕ ਤੇ ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਫੇਰ ਨਿਊ ਵੀਡੀਓ ਲੈ ਕੇ ਆ ਗਏ। ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਆ, ਬਹੁਤ ਹੀ ਸੋਹਣਾ ਸਟੱਫ ਆਪਣੇ ਕੋਲੇ ਆਇਆ। ਅੱਜ ਦੇ ਸਾਰੇ ਸੂਟ ਜਿਹੜੇ ਆਪਣੇ ਕੋਲੇ ਤਿਆਰ ਹੋ ਕੇ ਆਏ ਨੇ, ਅੱਜ ਆਪਣੇ ਕੋਲੇ ਸਾਰਾ ਸਟੱਫ ਜਿਹੜਾ ਆਇਆ ਚਾਕਲੇਟ ਦਾ ਆਇਆ। ਚਾਕਲੇਟ ਕੱਪੜੇ ਦੇ ਉੱਤੇ ਆਪਾਂ ਵਰਕ ਲੈ ਕੇ ਆਏ ਆ। ਬਹੁਤ ਹੀ ਸੋਹਣੀ ਕਢਾਈ ਆਪਣੇ ਕੋਲੇ ਆ ਕੇ ਨਿਊ ਸੂਟਾਂ ਤੇ ਆਈ ਹੈ ਤੇ 2000 ਵਾਲੇ ਸੂਟ ਨੇ। ਆਪਾਂ ਤੁਹਾਨੂੰ ਬਹੁਤ ਵੱਡੀ ਆਫਰ ਦੇ ਰਹੇ ਹਾਂ, ਇਸ ਤੇ ਆਪਾਂ ਤੁਹਾਨੂੰ ਦੇਣਾ ਅੱਜ ਡਿਸਕਾਊਂਟ ਤੇ ਨਾਲ ਆਪਣਾ ਜਿਹੜਾ ਸ਼ਿਪਿੰਗ ਚਾਰਜ ਹੋਊਗਾ ਉਹ ਫ੍ਰੀ ਹੋਊਗਾ। ਤੇ ਆਪਾਂ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ, ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਰਹਿ ਜਾਂਦਾ ਇਹ ਆਪਣਾ ਪਿੰਡ Maisar khana, ਜਿੱਥੇ ਆਪਣੀ ਗੁਰੂ ਨਾਨਕ ਵਾਲਿਆਂ ਦੀ ਦੁਕਾਨ ਵੱਜਦੀ ਹੈ। ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਅੱਜ ਆਪਾਂ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ ਤੇ ਨਵੇਂ ਚੈਨਲ ਦੇ ਉੱਤੇ ਆਉਣ ਵਾਲੇ ਸਾਰਿਆਂ ਨੂੰ ਪਲੀਜ਼ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣੇ ਸੋਹਣੇ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਬਹੁਤ ਹੀ ਸਾਡੇ ਜਿਹੜੇ ਸੌਦੇ ਹੁੰਦੇ ਨੇ ਉਹ ਬਹੁਤ ਪੜਤੇ ਵਾਲੇ ਹੁੰਦੇ ਨੇ ਤੇ ਬਹੁਤ ਹੀ ਤੁਹਾਨੂੰ ਜਿਹੜੇ ਰੇਟ ਨੇ ਜੈਨੂਨ ਰੇਟ ਲੱਗਦੇ ਨੇਗੇ। ਤੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆ, ਸਾਰੇ ਜਣੇ ਰਲ ਕੇ ਦੇਖਾਂਗੇ। ਤੁਸੀਂ ਨਾਲ ਨਾਲ ਵੀਡੀਓ ਦੇਖਣੀ ਹੈ ਤੇ ਇੱਕ ਵੀਡੀਓ ਦੇਖ ਕੇ ਤੁਸੀਂ ਛੱਡਿਆ ਨਾ ਕਰੋ ਤੇ ਨਾਲ ਦੀ ਨਾਲ ਸੋਹਣਾ ਜਿਹਾ ਕਮੈਂਟ ਕਰਕੇ ਸਾਨੂੰ ਜਾਇਆ ਕਰੋ ਤੇ ਸਾਨੂੰ ਪਤਾ ਲੱਗ ਜਾਂਦਾ ਤੁਸੀਂ ਸਾਨੂੰ ਕਿੰਨਾ ਪਿਆਰ ਕਰਦੇ ਹੋਗੇ। ਤੇ ਇਸ ਤੋਂ ਬਾਅਦ ਆਪਾਂ ਸ਼ੁਰੂ ਕਰਦੇ ਹਾਂ। ਤੁਸੀਂ ਦੇਖੋ ਸਾਰੇ ਸੂਟ ਜਿਹੜੇ ਆਪਣੇ ਕੋਲੇ ਆਏ ਨੇ ਅੱਜ ਚਾਕਲੇਟ ਦੇ ਪ੍ਰਿੰਟ ਤੇ ਆਏ ਨੇ, ਵਰਕ ਹੋ ਕੇ ਬਹੁਤ ਹੀ ਸੋਹਣੇ ਸੂਟ ਤੇ ਬਹੁਤ ਹੀ ਸੋਹਣਾ ਸਟੱਫ ਹੈ ਇਹ। ਤੇ ਆਪਾਂ ਸਾਰੇ ਜਣੇ ਰਲ ਕੇ ਦੇਖਦੇ ਹਾਂ। ਬਹੁਤ ਪਿਆਰਾ ਜਿਹੜਾ ਇਹਦਾ ਸੂਟ ਦਾ ਵਰਕ ਜਿਹੜਾ ਹੋ ਕੇ ਆਇਆ ਤੇ ਕੱਪੜਾ ਆਪਾਂ ਦੇਵਾਂਗੇ ਤੁਹਾਨੂੰ ਆਲ ਓਵਰ 5 ਮੀਟਰ ਤੇ ਆਲ ਓਵਰ ਤੁਹਾਨੂੰ 5 ਮੀਟਰ ਕੱਪੜਾ ਦੇਵਾਂਗੇ। ਇਹਦੇ ਫਰੰਟ ਤੇ ਸੋਬਰ ਜਿਹਾ ਸੂਟ ਹੈ, ਬਹੁਤ ਹੀ ਘੈਂਟ ਲੁੱਕ ਹੈ ਸੂਟ ਦੀ। ਤੇ ਇਹ ਵਾਲਾ ਇਹਦਾ ਸਾਰਾ ਘੇਰ ਦਾ ਕੰਮ ਹੈ, ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਕੀਤਾ ਘੇਰ ਦੇ ਉੱਤੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਇਹਦੀਆਂ ਆ ਜਾਣਗੀਆਂ ਪੌਂਚੇ ਦੇ ਉੱਤੇ ਵਰਕ। ਇਹ ਆਹ ਵਾਲਾ ਜਿਹੜਾ ਆ ਗਿਆ, ਤੁਸੀਂ ਨਾਲ ਚੈੱਕ ਕਰ ਲਓ। ਇਹ ਵਾਲਾ ਜਿਹੜਾ ਆ ਗਿਆ ਇਹਦੇ ਪੌਂਚੇ ਤੇ ਵਰਕ ਆਊਗਾ, ਸਲਵਾਰ ਦਾ ਹੈਵੀ ਪੌਂਚਾ ਬਣਿਆ ਹੋਇਆ। ਤੇ ਆਹ ਵਾਲਾ ਜਿਹੜਾ ਇਹਦੀਆਂ ਸਲੀਵਸ ਆ ਗਿਆ, ਇਹ ਵਾਲਾ ਇਹਦਾ ਜਿਹੜਾ ਵਰਕ ਹੈਗਾ ਬਹੁਤ ਹੀ ਪਿਆਰਾ, ਇਹ ਇਹਦੀਆਂ ਬਾਹਾਂ ਤੇ ਆਊਗਾ ਤੇ ਹੈਵੀ ਸੂਟ ਹੈ ਪੂਰਾ। ਤੇ ਇਹਦਾ ਰੇਟ ਆਪਾਂ ਤੁਹਾਨੂੰ ਬਹੁਤ ਘੱਟ ਰੇਟ ਦਿਆਂਗੇ ਅੱਜ ਤੇ ਰੇਟ ਤੁਹਾਨੂੰ ਦੇਵਾਂਗੇ ਆਪਾਂ 1150 ਰੁਪਏ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਵਾਂਗੇ ਤੇ ਜਿਹੜਾ ਕੋਰੀਅਰ ਚਾਰਜ ਹੈ ਉਹ ਇਹਦਾ ਫ੍ਰੀ ਹੋਊਗਾ। ਤੇ ਆਪਾਂ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਬਹੁਤ ਹੀ ਪਿਆਰਾ ਦੁਪੱਟਾ ਇਹਦੇ ਨਾਲ, ਦੁਪੱਟੇ ਦੇ ਉੱਤੇ ਵੀ ਵਰਕ ਕੀਤਾ ਹੋਊ ਬਹੁਤ ਸੋਹਣਾ। ਇਹ ਆਹ ਲਓ ਜੀ, ਤੁਸੀਂ ਦੁਪੱਟਾ ਚੈੱਕ ਕਰਿਓ। ਬਾਕੀ ਸਿਰੇ ਤੁਸੀਂ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਸਾਈਜ਼ ਦੁਪੱਟੇ ਦਾ ਜਿਹੜਾ ਹੈਗਾ ਬਹੁਤ ਪਿਆਰਾ। ਆਹ ਲਓ ਜੀ, ਦੁਪੱਟਾ ਤੁਸੀਂ ਚੈੱਕ ਕਰੋ, ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਹੋਊਗਾ। ਬਹੁਤ ਸੋਹਣੇ ਤਰੀਕੇ ਨਾਲ ਇਹਦੀ ਫਿਨਿਸ਼ਿੰਗ ਹੈ, ਵਰਕ ਬਹੁਤ ਸੋਹਣਾ ਕੀਤਾ ਹੈ ਤੇ ਕੱਟ ਵਰਕ ਦੇ ਨਾਲ ਹੈ, ਮਸਲੀਨ ਦਾ ਦੁਪੱਟਾ ਹੈ। 2.5 ਮੀਟਰ ਦਾ ਸਾਈਜ਼ ਹੋਊਗਾ ਦੁਪੱਟੇ ਦਾ।
ਤੇ ਆ ਲਓ ਜੀ, ਤੁਸੀਂ ਚੈੱਕ ਕਰੀਏ, ਬਹੁਤ ਪਿਆਰਾ ਸੂਟ ਹੈ। ਇਹ ਸਿਰਫ ਤੇ ਸਿਰਫ 2000 ਵਾਲਾ ਸੂਟ ਹੈ, ਇਹ ਤੁਹਾਨੂੰ ਗੁਰੂ ਨਾਨਕ ਵਾਲਿਆਂ ਤੋਂ ਮਿਲਣਾ ਹੈ। ਤੇ ਇਹ ਸੂਟ ਦਾ ਆਪਾਂ ਰੇਟ ਜਿਹੜਾ ਤੁਹਾਨੂੰ ਦੇਵਾਂਗੇ 1150 ਰੁਪਿਆ ਤੇ ਸ਼ਿਪਿੰਗ ਚਾਰਜ ਦੇ ਨਾਲ ਦੇਵਾਂਗੇ। ਕੋਈ ਤੁਹਾਨੂੰ ਅਲੱਗ ਤੋਂ ਐਕਸਟਰਾ ਕੋਈ ਚਾਰਜ ਨਹੀਂ ਦੇਣਾ ਪੈਂਦਾ, ਕੋਰੀਅਰ ਚਾਰਜ ਤੁਹਾਡਾ ਫ੍ਰੀ ਹੋਊਗਾ। ਤੇ ਆਹ ਲਓ ਜੀ, ਸਾਰੇ ਸੂਟ ਜਿਹੜੇ ਆਪਣੇ ਕੋਲੇ ਆਏ ਨੇ ਆਪਾਂ ਦਿਖਾਵਾਂਗੇ ਤੁਹਾਨੂੰ ਖੋਲ ਕੇ, ਕਿਉਂਕਿ ਆਪਣਾ ਆਨਲਾਈਨ ਦਾ ਕੰਮ ਹੈ, ਤੁਹਾਨੂੰ ਕਲਰਾਂ ਦਾ ਵੀ ਪਤਾ ਲੱਗ ਜਾਂਦਾ, ਵਰਕ ਦਾ ਪਤਾ ਲੱਗ ਜਾਂਦਾ ਹੈ। ਤੇ ਇਸ ਸੂਟ ਦੀ ਤੁਸੀਂ ਲੈਂਥ ਜਿੰਨੀ ਮਰਜ਼ੀ ਲੈ ਲਿਓ, ਕਿਉਂਕਿ ਘੇਰ ਘੇਰ ਦਾ ਕੰਮ ਹੈ ਤੇ ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾਇਓ ਤੇ ਸਾਰੇ ਸੂਟਾਂ ਦੇ ਸੇਮ ਡਿਜ਼ਾਈਨ ਹੋਊਗਾ। ਆਹ ਲਓ ਜੀ, ਜਿਹੜਾ ਬਾਜੂ ਤੇ ਇਹਦਾ ਬਾਜੂ ਤੇ ਨਾਲ ਪੌਂਚੇ ਤੇ ਕੰਮ ਕੀਤਾ ਹੋਇਆ ਬਹੁਤ ਪਿਆਰਾ, ਤੇ ਸਾਰਾ ਸਟੱਫ ਜਿਹੜਾ ਇਹਦਾ ਚਾਕਲੇਟ ਦਾ ਹੋਊਗਾ, ਚਾਕਲੇਟ ਦਾ ਸਟੱਫ ਆਇਆ ਆਪਣੇ ਕੋਲੇ ਬਹੁਤ ਹੀ ਪਿਆਰਾ। ਤੇ ਆਹ ਲਓ ਜੀ, ਇਹਦਾ ਦੁਪੱਟਾ ਖੁੱਲੇ ਸਾਈਜ਼ ਦੁਪੱਟਿਆਂ ਦੇ ਮਸਲੀਨ ਦੇ ਮਿਲਣਗੇ, 1150 ਦਾ ਰੇਟ ਮਿਲੂਗਾ। ਤੇ ਮਾਰਕੀਟਾਂ ਦੇ ਵਿੱਚ ਜਿਹੜੇ ਇਹਨਾਂ ਸੂਟਾਂ ਦੇ ਰੇਟ ਨੇਗੇ ਉਹ 2-2000 ਰੁਪਿਆ ਇਹਦਾ ਰੇਟ ਹੈ, 2000 ਰੁਪਿਆ ਰੇਟ ਹੈ, ਤੁਹਾਨੂੰ 800-900 ਰੁਪਏ ਦਾ ਡਿਸਕਾਊਂਟ ਮਿਲੂਗਾ ਗੁਰੂ ਨਾਨਕ ਵਾਲਿਆਂ ਦੇ। ਬਹੁਤ ਸੋਹਣੇ ਕਲਰ ਨੇ। ਆਹ ਲਓ ਜੀ, ਅਗਲਾ ਆਪਣਾ ਆ ਗਿਆ ਇਹਦੇ ਵਿੱਚ ਪਿਸਤਾ ਕਲਰ। ਜਿਹੜਾ ਸੂਟ ਤੁਹਾਨੂੰ ਚੰਗਾ ਲੱਗਿਆ ਤੁਸੀਂ ਸਕਰੀਨਸ਼ਾਟ ਲੈ ਲੈਣਾ, ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਜਿਹੜਾ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲਦਾ ਹੁੰਦਾ ਉਸੇ ਨੰਬਰ ਤੇ WhatsApp ਚੱਲਦਾ, ਆਪਾਂ ਉਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸਾਨੂੰ ਪਾ ਦੇਣਾ ਤੇ ਆਰਡਰ ਤੁਸੀਂ ਉਸੇ ਨੰਬਰ ਤੇ ਪਾਉਣਾ ਸਾਨੂੰ। ਤੇ ਪੇਮੈਂਟ ਤੁਸੀਂ ਜਿਹੜੀ ਹੈਗੀ ਕਿਸੇ ਵੀ ਮੈਥਡ ਨਾਲ ਸਾਨੂੰ ਕਰ ਸਕਦੇ ਹੋ, ਪੇਮੈਂਟ Google Pay ਵੀ ਕਰ ਸਕਦੇ ਹੋ ਤੇ paytm ਵੀ ਕਰ ਸਕਦੇ ਹੋ, ਬੈਂਕ ਅਕਾਊਂਟ ਦੇ ਖਾਤੇ ਰਾਹੀਂ ਵੀ ਤੁਸੀਂ ਪੇਮੈਂਟ ਕਰ ਸਕਦੇ ਹੋ। ਆਹ ਲਓ ਜੀ, ਤੁਸੀਂ ਚੈੱਕ ਕਰੀਏ, ਭਾਰੇ ਭਾਰੇ ਸੂਟ, ਸਟੱਫ ਜਿਹੜਾ ਤੁਹਾਨੂੰ ਦਿਸ ਰਿਹਾ ਹੋਊਗਾ ਇਸ ਰੋਡ ਤੇ, ਤੁਸੀਂ ਜ਼ੂਮ ਕਰਕੇ ਦੇਖੋ, ਬਹੁਤ ਪਿਆਰਾ ਸਟੱਫ ਹੈ। ਇਹਦੇ ਵਿੱਚ ਲਾਈਨਾਂ ਜਿਹੀਆਂ ਬਣੀਆਂ ਨੇ, ਸਾਰਾ ਸਟੱਫ ਚਾਕਲੇਟ ਦਾ ਤੇ ਹੈਂਡ ਵਰਕ ਦੇ ਸੂਟ ਨੇ ਇਹ ਸਾਰੇ। ਤੇ ਰੇਂਜ ਇਹਨਾਂ ਦੀ 1150 ਰੁਪਏ ਰੇਟ ਰਹੂਗਾ, 1150 ਦੇ ਵਿੱਚ ਸੂਟ ਤੁਹਾਨੂੰ ਮਿਲ ਜੂ, ਬਹੁਤ ਪਿਆਰਾ। ਆਹ ਲਓ ਜੀ, ਆਹ ਇਹਦਾ ਦੁਪੱਟਾ ਆ ਗਿਆ। ਦੁਪੱਟੇ ਦੇ ਉੱਤੇ ਬੂਟੀ ਤਾਂ ਸਾਰੇ ਚਾਰ ਚੁਫੇਰੇ ਪਾਈ ਪਾਈ ਹੈ ਤੇ ਨਾਲ ਇਹਦੇ ਸਾਈਡਾਂ ਤੇ ਲੈਸ ਲੱਗੀ ਹੈ, ਬਹੁਤ ਪਿਆਰੀ, ਬਹੁਤ ਸੋਹਣਾ ਦੁਪੱਟਾ, ਖੁੱਲੇ ਸਾਈਜ਼ ਦਾ ਦੁਪੱਟਾ ਤੁਹਾਨੂੰ ਇਹ ਸੂਟਾਂ ਦੇ ਨਾਲ ਮਿਲੂਗਾ। ਤੇ ਸਾਰੇ ਸੂਟ ਜਿਹੜੇ ਜਿੰਨੇ ਵੀ ਸੂਟ ਮੇਰੇ ਕੋਲੇ ਅੱਜ ਮੈਂ ਜਿੰਨੇ ਸੂਟਾਂ ਦੀ ਵੀਡੀਓ ਬਣਾਉਣੀ ਹੈ, 30 ਸੂਟ ਨੇ ਕਿ 20 ਸੂਟ ਨੇ, ਸਾਰੇ ਸੂਟ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ, ਕਿਉਂਕਿ ਕਲਰ ਤੁਹਾਡੇ ਸਾਹਮਣੇ ਆ ਜਾਣ ਕਿਹੜੇ ਕਿਹੜੇ ਕਲਰ ਆਪਣੇ ਕੋਲੇ ਆਏ ਨੇ। ਇਸ ਤੋਂ ਬਾਅਦ ਆਪਣਾ ਆ ਗਿਆ ਗਲੇ ਵਾਲਾ ਡਿਜ਼ਾਈਨ। ਆਹ ਲਓ ਜੀ, ਇਹਦੀ ਵੀ ਲੈਂਥ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ, ਲੈਂਥ ਇਹਦੀ ਬਹੁਤ ਹੈ ਤੇ ਗਲੇ ਦੇ ਉੱਤੇ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਹੈ।
ਅੱਜ ਕੱਲ੍ਹ ਗਲੇ ਦਾ ਬਹੁਤ ਟ੍ਰੈਂਡ ਚੱਲ ਰਿਹਾ ਹੈ ਤੇ ਕੱਪੜਾ ਸਾਰਾ ਤੁਹਾਨੂੰ ਅੱਜ ਮਿਲੂਗਾ ਚਾਕਲੇਟ ਦਾ। ਬਾਕੀ ਆਪਾਂ ਦੇਖਦੇ ਹਾਂ ਵੀ ਇਹਦੀਆਂ ਬਾਹਾਂ ਤੇ ਵਰਕ। ਆ ਲਓ ਜੀ, ਇਹਦੀਆਂ ਬਾਹਾਂ ਤੇ, ਇਹਦੀਆਂ ਕੱਲੀਆਂ ਬਾਹਾਂ ਦੇ ਉੱਤੇ ਤੁਹਾਨੂੰ ਜਿਹੜਾ ਵਰਕ ਮਿਲੂਗਾ, ਚਾਹੇ ਤੁਸੀਂ ਇਹਨੂੰ ਇਸ ਵਰਕ ਨੂੰ ਚਾਹੇ ਤੁਸੀਂ ਪੌਂਚੇ ਤੇ ਲੈ ਸਕਦੇ ਹੋ ਸਲਵਾਰ ਦੇ ਤੇ, ਚਾਹੇ ਤੁਸੀਂ ਇਹ ਵਰਕ ਬਾਹਾਂ ਤੇ ਲੈ ਲਿਓ ਤੇ ਇਹਦੇ ਇੱਕ ਪਾਸੇ ਵਰਕ ਆਊਗਾ। ਆਹ ਲਓ ਜੀ, ਕੰਚਈ ਫਿਰੋਜੀ ਇਹਦਾ ਕਲਰ ਹੈ, ਕਲਰ ਬਹੁਤ ਪਿਆਰਾ ਹੈ ਤੇ ਸੂਟ ਰਹਿਣ ਵਾਲਾ ਅੱਜ 1150 ਦੀ ਰੇਂਜ ਦੇ ਵਿੱਚ ਤੇ ਇਹ ਸੂਟ ਤੁਹਾਨੂੰ ਮਿਲਣਾ ਗੁਰੂ ਨਾਨਕ ਵਾਲਿਆਂ ਦੇ। ਆਹ ਲਓ ਜੀ, ਆਪਾਂ ਇਹਦਾ ਦੁਪੱਟਾ ਕਰਦੇ ਹਾਂ ਚੈੱਕ। ਸਾਰੇ ਦੁਪੱਟੇ ਦੇ ਵਿੱਚ ਬਹੁਤ ਪਿਆਰੀ ਬੂਟੀ ਹੈ। ਆਹ ਲਓ ਜੀ, ਦੁਪੱਟਾ ਕਰੋ ਚੈੱਕ। ਸਾਰਾ ਦੁਪੱਟਾ ਬਹੁਤ ਹੀ ਪਿਆਰੀ ਲੁੱਕ ਦੇ ਨਾਲ ਹੈ ਤੇ ਦੁਪੱਟੇ ਦੇ ਜਿਹੜੀ ਬੂਟੀ ਦੁਪੱਟੇ ਦੇ ਉੱਤੇ, ਸਾਰੇ ਦੁਪੱਟੇ ਦੇ ਉੱਤੇ ਬਹੁਤ ਸੋਹਣਾ ਪੱਤਾ ਬਣਿਆ ਹੋਇਆ ਪਾਣ ਦਾ। ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ, ਤਿੰਨੇ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਆਹ ਲਓ ਜੀ, ਅਗਲਾ ਕਲਰ ਜਿਹੜਾ ਆਪਣੇ ਕੋਲੇ ਜਾਮਨੀ ਜਾਂ ਪਰਪਲ ਜਿਹਾ ਕਲਰ ਆ ਗਿਆ, ਬਹੁਤ ਹੀ ਸੋਹਣਾ। ਪਹਿਲਾਂ ਤਾਂ ਗਲੇ ਦੇ ਉੱਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹਦੇ, ਸਾਰਾ ਹੈਂਡ ਵਰਕ ਦਾ ਸੂਟ ਹੈ ਤੇ ਉਸ ਤੋਂ ਬਾਅਦ ਇਹਦੇ ਜਿਹੜੇ ਦੋ ਸੈਂਟਰ ਪੈਨਲ ਬਣੇ ਨੇ ਬਹੁਤ ਹੀ ਪਿਆਰੇ ਨੇ ਤੇ ਨਿੱਕੀ ਨਿੱਕੀ ਬੂਟੀ ਦੇ ਨਾਲ ਹੈ। ਆਹ ਲਓ ਜੀ, ਇਹ ਵਾਲਾ ਆ ਗਿਆ ਬਾਹਾਂ ਦਾ ਡਿਜ਼ਾਈਨ। ਬਾਹਾਂ ਤੇ ਪੌਂਚੇ ਤੇ ਤੁਹਾਡੀ ਆਪਣੀ ਚੋਇਸ ਹੋਊਗੀ। ਤੇ ਆਹ ਨਾਲ ਦੀ ਨਾਲ ਤੁਸੀਂ ਦੁਪੱਟਾ ਚੈੱਕ ਕਰੀਏ, ਖੁੱਲੇ ਸਾਈਜ਼ ਦੇ ਦੁਪੱਟੇ ਜਿਹੜੇ ਤੁਹਾਨੂੰ ਇਹਦੇ ਨਾਲ ਮਿਲਣਗੇ ਤੇ ਉਹ ਵੀ ਬਹੁਤ ਹੀ ਪਿਆਰੀ ਘੈਂਟ ਲੁੱਕ ਦੇ ਨਾਲ। ਇਹ ਸਾਰੇ ਸੂਟਾਂ ਦਾ ਰੇਂਜ ਅੱਜ ਦੇ ਸੂਟਾਂ ਦੀ ਜਿਹੜੀ ਮੈਂ ਤੁਹਾਨੂੰ ਦੱਸੀ ਜਾਨੀ ਹੈ, ਜਿਹੜੇ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਈ ਜਾਂਦੀ, ਜਿਹੜੇ ਅਲੱਗ ਦੇ ਰੇਟ ਹੋਣਗੇ ਉਹ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹਨਾਂ ਦਾ ਸਾਰਿਆਂ ਦਾ ਰੇਟ ਹਾਲੇ ਤੱਕ ਹੈਗਾ 1150 ਰੁਪਿਆ। 1150 ਰੁਪਏ ਦੇ ਵਿੱਚ ਸੂਟ ਤੁਹਾਨੂੰ ਤੁਹਾਡੇ ਘਰੇ ਆ ਜਾਊਗਾ, ਕਿਉਂਕਿ ਅਸੀਂ ਜਿਹੜਾ ਸ਼ਿਪਿੰਗ ਚਾਰਜ ਆ ਉਹ ਫ੍ਰੀ ਆ, ਐਕਸਟਰਾ ਚਾਰਜ ਤੁਹਾਨੂੰ ਨਹੀਂ ਦੇਣਾ ਪੈਂਦਾ। ਤੇ ਆਹ ਆ ਗਿਆ ਪੈਰਟ ਟੋਨ ਦੇ ਵਿੱਚ, ਬਹੁਤ ਹੀ ਪਿਆਰੀ ਇਹਦੀ ਲੁੱਕ ਹੈ ਸੂਟ ਦੀ ਤੇ ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਥੱਲੇ ਸੋਹਣੀ ਅੱਜ ਕੱਲ੍ਹ ਬੋਤਲਾਂ ਵਾਲੀ ਲੈਸ ਲਾ ਲੈਂਦੀਆਂ, ਉਸੇ ਨਾਲ ਉਹਦੀ ਫਿਨਿਸ਼ਿੰਗ ਬਹੁਤ ਬਣ ਜਾਂਦੀ ਹੈ, ਬਹੁਤ ਹੀ ਸੋਹਣਾ ਲੱਗਦਾ। ਆਹ ਲਓ ਜੀ, ਆਹ ਇਹਦਾ ਆ ਗਿਆ ਪੌਂਚਾ ਤੇ ਇਸ ਤੋਂ ਬਾਅਦ ਆਹ ਆ ਗਿਆ ਪੈਰਟ ਇਸ ਦਾ ਦੁਪੱਟਾ। ਤੇ ਆਹ ਆਪਣੇ ਕੋਲੇ ਆਇਆ ਖਜੂਰ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ। ਸਾਰਾ ਸੂਟ ਜਿਹੜਾ ਹੈਗਾ ਇਹ ਹੈਂਡ ਵਰਕ ਦਾ ਸੂਟ ਹੈ ਤੇ ਇਹ ਹੈਗਾ ਔਰੇਂਜ ਕਲਰ ਦਾ। ਇਸ ਦੇ ਵਿੱਚ ਵੀ ਆਪਣੇ ਕਲਰ ਜਿਹੜੇ ਹੈਗੇ ਨੇ ਬਹੁਤ ਪਿਆਰੇ ਆਏ ਨੇ। ਆਹ ਲਓ ਜੀ, ਨਾਲ ਦੀ ਨਾਲ ਚੈੱਕ ਕਰੀਏ ਤੇ ਨਾਲ ਦੀ ਨਾਲ ਸਕਰੀਨਸ਼ਾਟ ਤੁਹਾਨੂੰ ਲੈਣਾ ਜਿਹੜਾ ਸੌਖਾ ਹੋ ਜਾਊਗਾ। ਖਜੂਰ ਦਾ ਡਿਜ਼ਾਈਨ ਹੈ, ਬਹੁਤ ਕਰੇਜ ਦੇ ਵਿੱਚ ਹੈ, ਬਹੁਤ ਹੀ ਪਿਆਰਾ ਹੈ। ਘੇਰ ਦੇ ਉੱਤੇ ਬਹੁਤ ਸੋਹਣਾ ਵਰਕ ਹੈ ਤੇ ਸੈਂਟਰ ਪੈਨਲ ਬਹੁਤ ਪਿਆਰੇ ਬਣੇ ਨੇ ਹੈਂਡ ਵਰਕ ਦੇ ਤੇ ਬਹੁਤ ਹੀ ਸੋਹਣਾ ਖਜੂਰ ਦਾ ਬੂਟਾ ਬਣਿਆ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਇਹਦੇ, ਆਹ ਲਓ ਜੀ, ਆਹ ਇਹਦਾ ਬਾਜ਼ੂ ਤੇ ਵਰਕ ਆ ਗਿਆ।
ਤੇ ਇਹਦੇ ਨਾਲ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣੀ ਆ, ਬਹੁਤ ਪਿਆਰਾ। ਸਾਰੇ ਦੁਪੱਟੇ ਮਸਲੀਨ ਦੇ ਨੇ ਤੇ ਸਾਈਜ਼ ਇਹਨਾਂ ਦੇ ਖੁੱਲੇ ਨੇ। ਆਹ ਲਓ ਜੀ, ਦੁਪੱਟਾ ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਦੁਪੱਟਾ ਹੈ ਤੇ ਸਾਈਜ਼ ਪੂਰਾ ਖੁੱਲਾ ਹੈ। ਇਹਦਾ ਸੀਗਾ ਔਰੇਂਜ ਕਲਰ। ਇਸ ਤੋਂ ਬਾਅਦ ਆਪਣਾ ਆ ਗਿਆ ਸ਼ਰਦਈ ਕਲਰ। ਆਹ ਲਓ ਜੀ, ਮਾਰੋ ਝਾਤ, ਸੂਟ ਨੇ ਚਮ ਚਮ ਕਰਦੇ ਤੇ 2-2000 ਵਾਲੇ ਸੂਟ ਨੇ ਤੁਹਾਨੂੰ ਆਫਰ ਤੇ ਮਿਲ ਰਹੇ ਨੇ। ਤੇ ਅੱਜ ਦਾ ਸਾਰਿਆਂ ਦਾ ਰੇਟ 1150 ਰੁਪਿਆ ਤੇ ਸੂਟ ਦਾ ਸੂਟ ਹੈਗੇ ਨੇ ਬਹੁਤ ਘੈਂਟ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਆਪਾਂ ਜਿਹੜੇ ਸੂਟ ਪ੍ਰੋਵਾਈਡ ਕਰਾ ਰਹੇ ਹਾਂ। ਆਹ ਲਓ ਜੀ, ਆਹ ਖਜੂਰ ਵਾਲਾ ਡਿਜ਼ਾਈਨ ਆਊਗਾ ਬਾਂਹ ਦੇ ਉੱਤੇ, ਬਹੁਤ ਹੀ ਪਿਆਰਾ ਵਰਕ ਹੈ ਤੇ ਬਹੁਤ ਹੀ ਪਿਆਰਾ ਵਰਕ ਹੈ ਤੇ ਬਹੁਤ ਹੀ ਪਿਆਰੇ ਕਲਰ ਨੇ। ਆਹ ਲਓ ਜੀ, ਇਹਦਾ ਨਾਲ ਦੁਪੱਟਾ ਆ ਗਿਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸੋਹਣਾ ਤਿਆਰ ਕੀਤਾ ਹੋਇਆ ਕੱਟ ਵਰਕ ਦੇ ਨਾਲ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਮਹਿੰਦੀ ਕਲਰ। ਆਹ ਲਓ ਜੀ, ਆਹ ਵਾਲਾ ਆ ਗਿਆ ਮਹਿੰਦੀ ਕਲਰ, ਮਹਿੰਦੀ ਟੋਨ ਦੇ ਵਿੱਚ ਬਹੁਤ ਹੀ ਖਿੜਮਾ ਖਿੜਮਾ ਰੰਗ ਹੈ ਇਹਦਾ। ਆਹ ਲਓ ਜੀ, ਇਹ ਆਹ ਵਾਲਾ ਡਿਜ਼ਾਈਨ ਤੁਸੀਂ ਕਰੀ ਜਾਓ ਚੈੱਕ ਨਾਲ ਦੀ ਨਾਲ ਬਾਹਾਂ ਦਾ ਡਿਜ਼ਾਈਨ। ਤੇ ਆਹ ਲਓ ਜੀ, ਇਹ ਵਾਲਾ ਇਹਦਾ ਆ ਗਿਆ ਦੁਪੱਟਾ। ਖੁੱਲੇ ਸਾਈਜ਼ਾਂ ਦੇ ਨਾਲ ਅੱਜ ਦੇ ਸਾਰੇ ਸੂਟ ਤੁਹਾਨੂੰ ਮਿਲਣਗੇ 1150 ਦੀ ਰੇਂਜ ਵਾਲੇ। ਆਹ ਲਓ ਜੀ, ਇਹਦਾ ਆ ਗਿਆ ਮਹਿੰਦੀ ਕਲਰ, ਸੁੱਕੀ ਮਹਿੰਦੀ ਵਰਗਾ ਬਹੁਤ ਹੀ ਸੋਹਣਾ ਕਲਰ ਹੈ। ਤੇ ਆ ਲਓ ਜੀ, ਇਹਦਾ ਆ ਗਿਆ ਦੁਪੱਟਾ ਮਹਿੰਦੀ ਕਲਰ ਦਾ ਤੇ ਸਕਰੀਨਸ਼ਾਟ ਤੁਸੀਂ ਲੈ ਲਿਓ। ਇਸ ਕਰਕੇ ਆਪਾਂ ਸੂਟ ਨੂੰ ਸਾਰਾ ਓਪਨ ਕਰਕੇ ਦਿਖਾਉਂਦੇ ਆ ਕਿਉਂਕਿ ਤੁਹਾਨੂੰ ਸਕਰੀਨਸ਼ਾਟ ਜਿਹੜਾ ਲੈਣਾ ਸੌਖਾ ਹੋ ਜਾਵੇ। ਇਸ ਤੋਂ ਬਾਅਦ ਆਪਣਾ ਇਹਦਾ ਆ ਗਿਆ ਰਾਣੀ ਕਲਰ। ਤੇ ਕੱਪੜਾ ਜਿਹੜਾ ਸਟੱਫ ਇਹਦਾ ਸਾਰਾ ਅੱਜ ਦਾ ਸਟੱਫ ਰਹੂਗਾ ਇਹਦਾ ਚਾਕਲੇਟ ਚਾਕਲੇਟ ਕੱਪੜੇ ਦੇ ਉੱਤੇ ਜਿਹੜੇ ਆਪਣੇ ਸੂਟ ਸਾਰੇ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਪਿਆਰੇ ਸੂਟ ਨੇ ਤੇ ਰੇਂਜ ਅੱਜ ਬਹੁਤ ਘੱਟ ਤੁਹਾਨੂੰ ਮਿਲਣ ਵਾਲੀ ਹੈ। ਆਹ ਲਓ ਜੀ, ਲਓ ਸਕਰੀਨਸ਼ਾਟ ਤੁਸੀਂ।
ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਫੁਲਕਾਰੀ ਵਾਲਾ ਡਿਜ਼ਾਈਨ। ਆਹ ਲਓ ਜੀ, ਫੁਲਕਾਰੀ ਵਾਲਾ ਡਿਜ਼ਾਈਨ ਜਿਹੜਾ ਬਹੁਤ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ, ਸਾਰਾ ਥ੍ਰੈਡ ਵਰਕ ਦੇ ਨਾਲ ਹੈ। ਇਹ ਵੀ ਚਾਕਲੇਟ ਦੇ ਕੱਪੜੇ ਉੱਤੇ ਆਇਆ ਤੇ ਬਹੁਤ ਹੀ ਹੈਵੀ ਸੂਟ ਹੈ ਤੇ ਬਹੁਤ ਹੀ ਹੈਵੀ ਦੁਪੱਟਾ ਇਹਦਾ। ਤੇ ਇਹਦੀ ਰੇਂਜ ਰਹੂਗੀ 1375 ਰੁਪਏ। 1375 ਰੁਪਈਆਂ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਵਾਂਗੇ ਇਹ। ਇਹਦੇ 'ਚ ਚਾਰ ਕਲਰ ਨੇ, ਚਾਰੋਂ ਕਲਰ ਬਹੁਤ ਪਿਆਰੇ ਨੇ। ਸਕਰੀਨਸ਼ਾਟ ਤੁਸੀਂ ਲੈ ਲਿਓ, ਬਹੁਤ ਹੀ ਸੌਖਾ ਹੋ ਜਾਂਦਾ ਸਕਰੀਨਸ਼ਾਟ ਨਾਲ। ਤੇ ਇਹਦਾ ਫੁਲਕਾਰੀ ਦਾ ਕੰਮ ਹੈ ਬਹੁਤ ਸੋਹਣਾ, ਘੇਰ ਦੇ ਉੱਤੇ ਬਹੁਤ ਸੋਹਣਾ ਫਰੰਟ ਹੈ, ਬਹੁਤ ਸੋਹਣਾ ਫੁਲਕਾਰੀ ਦਾ ਵਰਕ ਹੈ। ਤੇ ਆਹ ਲਓ ਜੀ, ਇਹਦੇ ਆ ਗਏ ਬਾਜੂ ਦੇ ਉੱਤੇ ਬਹੁਤ ਸੋਹਣਾ ਕੰਮ ਕੀਤਾ ਹੈਵੀ, ਤੇ ਸਾਰਾ ਸਟੱਫ ਇਹਦੇ ਵਿੱਚ ਰਹੂਗਾ ਚਾਕਲੇਟ ਦੇ ਵਿੱਚ। ਤੇ ਤੁਸੀਂ ਇਹਦਾ ਦੁਪੱਟਾ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟਾ ਇਹਦਾ। ਤੇ ਫੁਲਕਾਰੀ ਚਾਰ ਚੁਫੇਰੇ ਤੁਸੀਂ ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਪਾਇਆ ਹੋਇਆ, ਫਿਨਿਸ਼ਿੰਗ ਦੇ ਨਾਲ ਤਿਆਰ ਹੋਇਆ ਸੂਟ। ਤੇ ਨਿੱਕੀ ਨਿੱਕੀ ਬੂਟੀ ਇਹਦੇ ਚ ਦੁਪੱਟੇ ਦੇ ਵਿੱਚ ਫੁਲਕਾਰੀ ਦੀ ਦਿੱਤੀ ਹੋਈ ਹੈ। ਆ ਲਓ ਜੀ, ਸਕਰੀਨਸ਼ਾਟ ਲਓ ਤੁਸੀਂ, ਬਹੁਤ ਪਿਆਰਾ ਸੂਟ ਹੈ, ਇੰਨਾ ਪਿਆਰਾ ਸੂਟ ਬਣਨਾ ਤੁਹਾਡਾ। ਇਸ ਤੋਂ ਬਾਅਦ ਆਪਣਾ ਇਹਦੇ ਵਿੱਚ ਆ ਗਿਆ ਮਹਿੰਦੀ ਕਲਰ, ਖਿੜਮਾ ਖਿੜਮਾ ਕਲਰ ਹੈ, ਬਹੁਤ ਹੀ ਪਿਆਰਾ ਸੂਟ ਹੈ ਇਹ। ਤੇ ਜਦੋਂ ਤੁਸੀਂ ਸੂਟ ਪਾਓਗੇ ਬਹੁਤ ਸੋਹਣਾ ਲੱਗੂ ਤੁਹਾਡੇ ਸੂਟ ਪਾਇਆ। ਆ ਲਓ ਜੀ, ਮਹਿੰਦੀ ਕਲਰ ਦਾ ਸੂਟ ਆ ਗਿਆ, ਬਹੁਤ ਖਿੜਮਾ ਖਿੜਮਾ ਰੰਗ ਹੈ। ਤੇ ਲੈਂਥ ਤੁਸੀਂ ਜਿੰਨੀ ਮਰਜ਼ੀ ਲੈ ਲਿਓ, ਕਿਉਂਕਿ ਇਹਦੇ ਤੇ ਇਕੱਲੇ ਘੇਰ ਤੇ ਸੈਂਟਰ ਪੈਨਲ ਵਿਚਾਲੇ ਜਿਹੜੇ ਬਣੇ ਹੋਏ ਨੇ। ਬਹੁਤ ਸੋਹਣਾ ਸੂਟ ਹੈ ਇਹ। ਤੇ ਆਹ ਕਰੋ ਜੀ ਚੈੱਕ ਇਹਦੀਆਂ ਬਾਹਾਂ ਤੇ ਦੁਪੱਟੇ ਦੇ ਨਾਲ ਜਦੋਂ ਆਪਾਂ ਲਾ ਕੇ ਦਿਖਾਉਂਦੇ ਨਾ, ਬਹੁਤ ਸੋਹਣਾ ਇਹਦਾ ਦੁਪੱਟੇ ਦਾ ਤੇ ਸੂਟ ਦੀ ਗ੍ਰੇਸ ਬਣਦੀ ਹੈ। ਆਹ ਲਓ ਜੀ, ਖੁੱਲੇ ਸਾਈਜ਼ ਦੁਪੱਟਿਆਂ ਦੇ ਨਾਲ ਇਹਨਾਂ ਦੇ ਦੁਪੱਟੇ ਸਾਰਿਆਂ ਦੇ ਤੁਹਾਨੂੰ 2.5-2.5 ਮੀਟਰ ਦੇ ਦੁਪੱਟੇ ਜਿਹੜੇ ਮਿਲਣਗੇ, ਬਹੁਤ ਖੁੱਲੇ ਸਾਈਜ਼ਾਂ ਦੇ ਨਾਲ ਦੁਪੱਟੇ ਨੇ। ਤੇ ਰੇਂਜ ਇਹਨਾਂ ਦੀ ਫੁਲਕਾਰੀ ਵਾਲਿਆਂ ਦੀ ਰਹੂਗੀ 1375 ਰੁਪਏ। 1375 ਰੁਪਈਆਂ ਦੇ ਵਿੱਚ ਤੁਹਾਨੂੰ ਸੂਟ ਜਿਹੜੇ ਇਹ ਮਿਲਣਗੇ ਫੁਲਕਾਰੀ ਵਾਲੇ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਸ਼ਰਦਈ, ਤੇ ਕਲਰ ਨਹੀਂ ਛੱਡਣ ਵਾਲੇ, ਬੱਸ ਤੇ ਲੱਗਦਾ ਕਿਰਾਇਆ ਤੇ ਤੁਸੀਂ ਫਟਾਫਟ ਮਠਾੜੂ ਸ਼ਾਪ ਦੇ ਉੱਤੇ ਆਉਣਾ ਗੁਰੂ ਨਾਨਕ ਵਾਲਿਆਂ ਦੇ ਪਿੰਡ ਮੈਸਰਖਾਨੇ ਦੇ ਵਿੱਚ। ਤੇ ਸੂਟ ਤੁਸੀਂ 2-2000 ਵਾਲੇ ਤੇ ਬਹੁਤ ਸਸਤੇ ਰੇਟਾਂ ਤੇ ਤੁਹਾਨੂੰ ਮਿਲ ਰਹੇ ਨੇ। ਆਹ ਲਓ ਜੀ, ਕਰੋ ਚੈੱਕ, ਡਿਜ਼ਾਈਨ ਬਹੁਤ ਪਿਆਰਾ ਹੈ, ਬਹੁਤ ਸੋਹਣਾ ਇਹਦਾ ਜਿਹੜਾ ਕਲਰ ਪਾਏ ਹੋਏ ਨੇ, ਬਹੁਤ ਹੀ ਪਿਆਰੇ ਨੇ। ਵਰਕ ਦੇ ਉੱਤੇ ਫਿਨਿਸ਼ਿੰਗ ਜਿਹੜੀ ਹੈਗੀ ਹੈ ਕਢਾਈ ਦੀ ਬਹੁਤ ਹੀ ਵਧੀਆ ਹੈਗੀ। ਆਹ ਲਓ ਜੀ ਦੁਪੱਟਾ, ਇਹ ਬਹੁਤ ਸੋਹਣੇ ਤਰੀਕੇ ਨਾਲ ਇਹ ਜਿਹੜਾ ਹੈਗਾ ਤਿਆਰ ਕੀਤਾ।
ਤੇ ਲਾਸਟ ਵਾਲਾ ਕਲਰ ਆਪਣੇ ਕੋਲੇ ਆ ਗਿਆ ਪਰਪਲ ਜਾਮਨੀ ਕਲਰ। ਆ ਲਓ ਜੀ, ਬਹੁਤ ਹੀ ਸੋਹਣਾ ਥ੍ਰੈਡ ਵਰਕ ਇਹਦੇ ਤੇ ਕੀਤਾ, ਬਹੁਤ ਹੀ ਰੀਝਾਂ ਲਾ ਲਾ ਕੇ ਸੂਟ ਤਿਆਰ ਕੀਤੇ ਨੇ। ਤੇ ਰੇਂਜ ਸਿਰਫ ਤੇ ਸਿਰਫ ਰਹਿਣੀ ਅੱਜ 1375 ਰੁਪਏ ਇਹਨਾਂ ਫੁਲਕਾਰੀ ਵਾਲੇ ਸੂਟਾਂ ਦੀ। ਪਹਿਲਾਂ ਵਾਲੇ ਸੂਟਾਂ ਦੀ ਮੈਂ ਤੁਹਾਨੂੰ ਦੱਸਿਆ ਸੀ ਵੀ 1150 ਰੁਪਏ ਰੇਂਜ ਜਿਹੜੀ ਰਹੂਗੀ। ਫੁਲਕਾਰੀ ਵਾਲੇ ਸੂਟਾਂ ਦਾ ਜਿਹੜਾ ਰੇਟ ਰਹੂਗਾ 1375 ਰੁਪਏ ਰਹੂਗਾ। ਇਹ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੋਂ ਕਲਰ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇ। ਆਹ ਲਓ ਜੀ, ਇਹ ਵਾਲਾ ਆ ਗਿਆ ਬਾਜੂ ਦੇ ਉੱਤੇ ਡਿਜ਼ਾਈਨ ਤੇ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਆਂਗੇ। ਆਹ ਲਓ ਜੀ, ਜਿਹੜੇ ਅੱਜ ਦੇ ਆਪਣੇ ਕੋਲੇ ਸੂਟ ਆਏ ਸੀ ਨਾ, ਸਾਰੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ, ਇਹ ਵਾਲੇ ਸੂਟ ਹੈਗੇ ਨੇ ਸਾਰੇ ਚਾਕਲੇਟ ਸ਼ਿਮਰ ਦੇ ਉੱਤੇ ਆਏ ਨੇ। ਬਹੁਤ ਹੀ ਸੋਹਣਾ ਸਟੱਫ ਹੈ, ਨਿਊ ਸਟੱਫ ਹੈ, ਸਾਰਾ ਕੰਮ ਆਪਣੇ ਕੋਲੇ ਨਿਊ ਹੋ ਕੇ ਆਇਆ ਹੈ ਤੇ ਸੋਹਣੇ ਸੋਹਣੇ ਸੂਟ ਨੇ। 2-2000 ਵਾਲੇ ਸੂਟ ਅੱਜ ਤੁਹਾਨੂੰ ਦੇਵਾਂਗੇ ਆਪਾਂ 1150 ਦੇ ਵਿੱਚ, 1375 ਦੇ ਵਿੱਚ ਫੁਲਕਾਰੀ ਵਾਲਾ ਡਿਜ਼ਾਈਨ ਦੇਵਾਂਗੇ। ਤੇ ਤੁਸੀਂ ਇਹਨਾਂ ਸੂਟਾਂ ਦਾ ਸਕਰੀਨਸ਼ਾਟ ਲੈਣਾ, ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਇਸੇ ਨੰਬਰ ਤੇ ਤੁਸੀਂ ਸੈਂਡ ਕਰਨਾ ਹੈ। ਵੀਡੀਓ ਨੂੰ ਫਟਾਫਟ ਰਿਸ਼ਤੇਦਾਰੀਆਂ ਦੇ ਵਿੱਚ ਸ਼ੇਅਰ ਕਰਿਓ, ਮਾਮੀਆਂ, ਮਾਸੀਆਂ, ਭੂਆ ਨੂੰ ਤੁਸੀਂ ਇਹ ਗੱਲ ਜ਼ਰੂਰ ਕਿਹੋ ਵੀ ਆਪਾਂ ਗੁਰੂ ਨਾਨਕਾਂ ਦੇ ਚੱਲੀਏ ਮਾਈਸਰਖਾਨੇ ਤੇ ਬਹੁਤ ਹੀ ਪਿਆਰੇ ਸੂਟ ਨੇ ਤੇ ਆਪਾਂ ਲੈ ਕੇ ਆਈਏ ਝੋਲੇ ਭਰ ਭਰ ਕੇ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਤੇ ਨਵੇਂ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਿਣਾ ਤੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲ ਜਾਇਆ ਕਰੂਗਾ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।